ਰੈਡੀ। ਲਗਾਤਾਰ ਕਿਸਾਨਾਂ ਦੀਆਂ ਮੁਸ਼ਕਲਾਂ ਦੇ ਵਧਣ ਅਤੇ ਕਿਰਸਾਨੀ ਕਰਜ਼ੇ ਨਾਲ ਜੁੜੀਆਂ ਖੁਦਕੁਸ਼ੀਆਂ ਵਿੱਚ ਇਜ਼ਾਫਾ ਹੋਣ ਕਰਕੇ 18 ਨਵੰਬਰ 2004 ਨੂੰ ਪ੍ਰੋਫੈਸਰ ਸਵਾਮੀਨਾਥਨ ਦੀ ਪ੍ਰਧਾਨਗੀ ਹੇਠ ਇੱਕ ਕਮਿਸ਼ਨ ਦੀ ਸਥਾਪਨਾ ਕੀਤੀ ਗਈ ਸੀ, ਜਿਸ ਦੇ ਜ਼ਿੰਮੇ ਕਿਰਸਾਨੀ ਨਾਲ ਜੁੜੇ ਵੱਖ-ਵੱਖ ਪੱਖਾਂ ਦਾ ਅਧਿਐਨ ਕਰਨ ਦੀ ਜ਼ਿੰਮੇਵਾਰੀ ਲਾਈ ਗਈ ਸੀ। ਡੰਡੀ। ਉਸ ਨੇ ਇਸ ਸੰਬੰਧੀ ਅਕਤੂਬਰ 2006 ਵਿੱਚ ਆਖਰੀ ਰਿਪੋਰਟ ਦਿੱਤੀ, ਜਿਸ ਉੱਤੇ ਰਾਸ਼ਟਰੀ ਪੱਧਰ ਉੱਤੇ ਖੂਬ ਚਰਚਾ ਹੋਈ। ਡੰਡੀ। ਇਸ ਰਿਪੋਰਟ ਵਿੱਚ ਵੱਖ-ਵੱਖ ਸੁਝਾਅ ਦਿੱਤੇ ਗਏ, ਜਿਨ੍ਹਾਂ ਨਾਲ ਖੇਤੀ ਵਪਾਰ ਵਿੱਚ ਦੁਬਾਰਾ ਉਜਰ ਆ ਸਕਦਾ ਹੈ। ਡੰਡੀ। ਇਹ ਸੁਧਾਰ ਵੱਖ-ਵੱਖ ਪੱਖਾਂ ਸੰਬੰਧੀ ਸਨ, ਜਿਵੇਂ ਭੂਮੀ ਦੇ ਸੁਧਾਰ, ਸਿੰਚਾਈ, ਖੇਤੀ ਕਰਜ਼ਾ, ਖੇਤੀ ਬੀਮਾ, ਖੁਰਾਕ ਸੁਰੱਖਿਆ, ਰੁਜ਼ਗਾਰ, ਉਪਜ ਅਤੇ ਸੰਸਾਰ ਵਿੱਚ ਖੇਤੀ ਵਸਤਾਂ ਦੀ ਵਿਕਰੀ ਦੇ ਮੁਕਾਬਲੇ ਦੇ ਪੱਖਾਂ ਦਾ ਅਧਿਐਨ ਕੀਤਾ ਗਿਆ। ਡੰਡੀ। ਪਰ ਉਹਨਾਂ ਸਿਫਾਰਸ਼ਾਂ ਨੂੰ UPA ਦੀ ਸਰਕਾਰ ਨੇ ਪ੍ਰਵਾਨ ਨਾ ਕੀਤਾ, ਜਿਸ ਨੇ ਇਹ ਕਮਿਸ਼ਨ ਆਪ ਹੀ ਸਥਾਪਿਤ ਕੀਤਾ ਸੀ। ਡੰਡੀ। ਉਕਤ ਸਰਕਾਰ ਦੇ ਅਜਿਹੇ ਵਤੀਰੇ ਨੇ ਕਿਸਾਨੀ ਪੇਸ਼ੇ ਨਾਲ ਜੁੜੇ ਲੋਕਾਂ ਨੂੰ ਬਹੁਤ ਨਿਰਾਸ਼ ਕੀਤਾ। ਡੰਡੀ। ਸਮੇਂ ਦੀਆਂ ਸਰਕਾਰਾਂ ਦੀਆਂ ਨਾਕਾਮ ਨੀਤੀਆਂ ਕਾਰਨ ਮਸਲੇ ਸੁਲਝਣ ਦੀ ਬਜਾਏ ਹੋਰ ਉਲਝਦੇ ਗਏ। ਡੰਡੀ। ਬਾਅਦ ਵਿੱਚ NDA ਦੀ ਸਰਕਾਰ 2014 ਵਿੱਚ ਬਣ ਗਈ, ਜਿਸ ਨੇ ਜ਼ਮੀਨੀ ਸੁਧਾਰਾਂ ਨਾਲ ਜੁੜੇ ਤਿੰਨ ਵਿਵਹਾਰਕ ਬਿੱਲ ਪਾਸ ਕਰਕੇ ਨਵੀਂ ਬਹਿਸ ਛੇੜ ਲਈ ਅਤੇ ਕਿਸਾਨਾਂ ਦੇ ਵੱਡੇ ਵਿਦਰੋਹ ਕਰਕੇ ਸਰਕਾਰ ਨੇ ਬਾਅਦ ਵਿੱਚ ਉਹਨਾਂ ਕਾਨੂੰਨਾਂ ਨੂੰ ਰੱਦ ਕਰ ਦਿੱਤਾ। ਡੰਡੀ। ਰੈਡੀ। ਕਿਸਾਨਾਂ ਦੀਆਂ ਯੂਨੀਅਨਾਂ ਇੱਕ ਸੁਧਾਰ ਉੱਤੇ ਹੀ ਜ਼ਿਆਦਾ ਜ਼ੋਰ ਦੇ ਰਹੀਆਂ ਹਨ, ਜਿਸ ਦਾ ਉਦੇਸ਼ ਖੇਤੀ ਦੀ ਲਾਗਤ ਨਾਲ 50% ਲਾਭ ਜੋੜ ਕੇ ਲਾਗੂ ਕਰਨਾ ਹੈ। ਡੰਡੀ। ਹੋਰ ਸੁਧਾਰਾਂ ਨੂੰ ਅਣਗੌਲਿਆ ਗਿਆ ਹੈ, ਜਿਹੜੇ ਦੇਸ਼ ਦੀ ਸਰਬਪੱਖੀ ਆਰਥਿਕਤਾ ਨੂੰ ਦੁਬਾਰਾ ਉਭਾਰਨ ਨਾਲ ਸਬੰਧਤ ਹਨ ਅਤੇ ਜਿਨ੍ਹਾਂ ਵਿੱਚ ਕਿਸਾਨ ਦੀ ਆਮਦਨ ਵਧਾਉਣ ਲਈ ਕਈ ਕਦਮਾਂ ਦੀ ਸਲਾਹ ਦਿੱਤੀ ਗਈ ਸੀ। ਡੰਡੀ। ਕਿਉਂ ਜੋ ਜ਼ਿਆਦਾ ਜ਼ੋਰ ਘੱਟੋ-ਘੱਟ ਸਮਰਥਨ ਮੁੱਲ ਉੱਤੇ ਦਿੱਤਾ ਜਾ ਰਿਹਾ ਹੈ, ਇਸ ਲਈ ਇਸ ਦਾ ਅਧਿਐਨ ਕਰਨਾ ਜ਼ਰੂਰੀ ਹੈ ਕਿ ਇਸ ਦਾ ਕੀ ਪ੍ਰਭਾਵ ਪਵੇਗਾ। ਡੰਡੀ। ਕਮਿਸ਼ਨ ਨੇ ਰਿਪੋਰਟ ਦਿੰਦਿਆਂ ਦੱਸਿਆ ਸੀ ਕਿ 40.11% ਜੋਤਾਂ ਤਾਂ 1 ਏਕੜ ਤੋਂ ਘੱਟ ਹਨ, ਜਦ ਕਿ 60.63% 2.5 ਏਕੜ ਤੋਂ ਘੱਟ ਸਨ, ਪਰ ਇਸ 60.11% ਕੋਲ ਕੁੱਲ ਖੇਤੀ ਖੇਤਰ ਦਾ ਸਿਰਫ਼ 21.93% ਖੇਤਰ ਹੈ। ਡੰਡੀ। ਇਹ ਉਹ ਜੋਤਾਂ ਹਨ ਜਿਹੜੀਆਂ ਆਪਣੀ ਉਪਜ ਕਟਾਈ ਦੇ ਇੱਕਦਮ ਬਾਅਦ ਵੇਚ ਦਿੰਦੀਆਂ ਹਨ ਅਤੇ ਬਾਅਦ ਵਿੱਚ ਜਦੋਂ ਕੀਮਤਾਂ ਵਧਦੀਆਂ ਹਨ ਤਾਂ ਉਸ ਸਮੇਂ ਖਰੀਦਣ ਲਈ ਮਜਬੂਰ ਹੁੰਦੀਆਂ ਹਨ। ਡੰਡੀ। ਉੱਚੀ ਘੱਟੋ-ਘੱਟ ਸਮਰਥਨ ਕੀਮਤ ਉਹਨਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ ਜਦੋਂ ਕੀਮਤਾਂ ਉੱਚੀਆਂ ਹੋ ਜਾਂਦੀਆਂ ਹਨ। ਡੰਡੀ। ਭਾਵੇਂ ਘੱਟੋ-ਘੱਟ ਸਮਰਥਨ ਕੀਮਤ 23 ਫਸਲਾਂ ਲਈ ਘੋਸ਼ਿਤ ਕੀਤੀ ਜਾਂਦੀ ਹੈ, ਪਰ ਸਿਰਫ਼ ਕਣਕ ਅਤੇ ਝੋਨਾ ਹੀ ਸਰਕਾਰੀ ਤੌਰ ਉੱਤੇ ਖਰੀਦਿਆ ਜਾਂਦਾ ਹੈ। ਡੰਡੀ। ਉਹ ਵੀ ਸਿਰਫ਼ ਕੁਝ ਪ੍ਰਾਂਤਾਂ ਵਿੱਚ ਹੀ ਜਿੱਥੇ ਇਹ ਵੱਧ ਪੈਦਾ ਹੁੰਦੀਆਂ ਹਨ।